ਜਦੋਂ ਤੁਸੀਂ ਕਿਤੇ ਯਾਤਰਾ ਤੇ ਜਾਣਾ ਹੁੰਦਾ ਹੈ ਨਾ, ਤੇ ਬੰਦਾ ਪਹਿਲਾਂ ਹੀ ਤਿਆਰੀ ਕਰਨ ਲੱਗ ਪੈਂਦਾ ਹੈ, ਕੱਪੜੇ ਬੰਨ੍ਹ ਲੈਂਦਾ ਹੈ, ਰਸਤੇ ਦੇ ਵਿੱਚ ਖਾਣਾ ਪੀਣਾ ਕੀ ਹੈ ਉਹ ਵੀ ਬੰਨ੍ਹ ਲੈਂਦਾ ਹੈ। ਪਰ ਇੱਕ ਦਿਨ ਤੈਨੂੰ ਸਰੀਰ ਛੱਡ ਕੇ ਇੱਥੋਂ ਜਾਣਾ ਹੈ, ਤੇ ਜੇ ਤੂੰ ਸਰੀਰ ਛੱਡ ਕੇ ਪਤਾ ਨਹੀਂ ਕਿਹੜੇ ਵੇਲੇ ਆਵਾਜ਼ ਪੈ ਜਾਣੀ ਹੈ, ਤੇ ਤੂੰ ਉਹਦੀ ਕੋਈ ਤਿਆਰੀ ਕਰਕੇ ਰੱਖੀ ਹੈ? ਬੇਨਤੀ ਹੈ, ਜਾਣਾ ਤਾਂ ਸਾਰਿਆਂ ਨੇ ਹੀ ਹੈ। ਆਪਾਂ ਵੇਖਦੇ ਹਾਂ ਕੋਈ ਸਾਡੇ ਸਾਹਮਣੇ, ਕਦੀ ਆਪਾਂ ਕਿਸੇ ਦਾ ਸੰਸਕਾਰ ਕਰਕੇ ਆਉਣੇ ਆ ਜੀ, ਕਦੇ ਕਿਸੇ ਦਾ ਫੋਨ ਆ ਜਾਂਦਾ ਫਲਾਣਾ ਵੀ ਚੱਲ ਵਸਿਆ, ਤੇ ਵਾਰੀ ਤਾਂ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ, ਵਾਰੀ ਤਾਂ ਸਾਡੀ ਵੀ ਆ ਜਾਣੀ ਹੈ ਨਾ। ਤੇ ਸੱਜਣਾ, ਵਾਰੀ ਤੇਰੀ ਆਉਣ ਵਾਲੀ ਹੈ, ਕੀ ਤੂੰ ਪੱਲੇ ਦੇ ਵਿੱਚ ਕੋਈ ਜਪ ਤਪ ਬੰਨ੍ਹ ਕੇ ਰੱਖਿਆ ਹੈ ਕਿ ਜਿਹੜਾ ਰਸਤੇ ਦੇ ਵਿੱਚ ਰੱਬ ਦੇ ਘਰ ਦੇ ਵਿੱਚ ਜਾ ਕੇ ਦਿਖਾਏਗਾ, ਐ ਪਰਮਾਤਮਾ ਤੁਸੀਂ ਮੈਨੂੰ ਜੀਵਨ ਬਖਸ਼ਿਆ ਹੈ। ਆਇਓ ਪੜਨ ਸੁਣਨ ਕੋ ਬਾਣੀ, ਆਇਆ ਤਾਂ ਤੂੰ ਇਸ ਕਰਕੇ ਇੱਥੇ ਸੀਗਾ, ਤੇ ਤੂੰ ਸੱਜਣਾ ਕੁਛ ਤੇਰੇ ਪੱਲੇ ਦੇ ਵਿੱਚ ਹੈ। ਇਸ ਕਰਕੇ ਨਾ ਆਪਾਂ ਪੱਲੇ ਦੇ ਵਿੱਚ ਥੋੜ੍ਹਾ ਜਿਹਾ ਜਪ ਤਪ, ਨੇਕੀਆਂ, ਚੰਗਿਆਈਆਂ, ਭਲਾਈਆਂ, ਪਰਉਪਕਾਰ, ਸੇਵਾ, ਇਹ ਆਪਣੇ ਪੱਲੇ ਦੇ ਵਿੱਚ ਜਮ੍ਹਾਂ ਕਰਕੇ ਰੱਖੀਏ ਜੀ। ਇੱਕ ਦਿਨ ਰੱਬ ਨੇ ਪੁੱਛਣਾ ਹੈ ਸਾਡੇ ਸਾਰਿਆਂ ਦੇ ਕੋਲੋਂ, ਸੱਜਣਾ ਕੀ ਲੈ ਕੇ ਆਇਆ ਸੰਸਾਰ ਦੇ ਵਿੱਚੋਂ। ਇਸ ਕਰਕੇ ਬੇਨਤੀ ਹੈ, ਭਾਈ ਗੁਰਦਾਸ ਜੀ ਨੇ ਬਚਨ ਕੀਤਾ, ਜਿਸ ਬੰਦੇ ਬੰਦਾ ਦੁਕਾਨ ਤੇ ਚਲਿਆ ਜਾਵੇ ਪਰ ਬਟੂਏ ਦੇ ਵਿੱਚ ਕੁਛ ਨਾ ਹੋਵੇ ਤੇ ਉਹ ਫਿਰ ਖਾਲੀ ਪਰਤ ਕੇ ਆਉਂਦਾ ਹੈ, ਪਰਸ ਦੇ ਵਿੱਚ ਕੁਛ ਨਾ ਹੋਵੇ। ਇਸ ਕਰਕੇ ਜਪ ਤਪ ਇੱਥੋਂ ਲੈ ਕੇ ਜਾਈਏ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚੋਂ, ਉਹ ਫਿਰ ਰੱਬ ਦੇ ਘਰ ਦੇ ਵਿੱਚ ਸਾਡੇ ਕੰਮ ਆਉਣਗੇ। ਤੇ ਬਚਨ ਕੀਤਾ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੇ, ਸੱਜਣਾ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ।